ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਇੱਕ ਨਵਾਂ ਪੰਜਾਬੀ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਮੈਨੂੰ ਬਹੁਤ ਉਮੀਦ ਹੈ ਕਿ ਜਿਵੇਂ ਮੇਰੇ ਪਹਿਲੇ ਲੋਕ ਗੀਤਾਂ ਨੂੰ ਤੁਸੀਂ ਮਾਣ ਦਿੰਦੇ ਸੀ, ਇਹ ਵੀ ਲੋਕ ਗੀਤ ਉਸੇ ਤਰ੍ਹਾਂ ਦਾ ਹੈ ਤੇ ਇਸ ਨੂੰ ਵੀ ਤੁਸੀਂ ਬਹੁਤ ਮਾਣ ਦਿਓਗੇ ਤੇ ਸੁਣੋਗੇ। ਤੇ ਆਓ ਰਲ ਮਿਲ ਕੇ ਆਪਾਂ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੀਏ। ਇਹ ਪਤੀ ਪਤਨੀ ਦਾ ਹੈ ਤੇ ਉਹ ਆਂਹਦੀ ਵੀ ਮੈਨੂੰ ਪਹਾੜਾਂ ਦੀ, ਸਿਮਲੇ ਪਹਾੜਾਂ ਦੀ ਸੈਰ ਕਰਾ ਕੇ ਲਿਆ, ਜਿਵੇਂ ਅੱਜ ਕੱਲ੍ਹ ਲੋਕੀ ਜਾਂਦੇ ਗਰਮੀ ਦੀ ਰੁੱਤ ਵਿੱਚ ਤੇ ਘੁੰਮਣ, ਤੇ ਉਹ ਵੀ ਕਹਿੰਦੀ ਵੀ ਮੈਨੂੰ ਘੁਮਾ ਕੇ ਲਿਆ ਵੀ ਮੈਂ ਬਚਦੀ ਨਹੀਂ ਗੀ। ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਮੈਨੂੰ ਲੈ ਚੱਲ ਸਿਮਲੇ ਪਹਾੜ, ਮੈਂ ਨਾ ਬਚਣਾ ਜੀ, ਮੈਨੂੰ ਲੈ ਚੱਲ ਸਿਮਲੇ ਪਹਾੜ, ਮੈਂ ਨਾ ਬਚਣਾ ਜੀ। ਸੱਦੋ ਜੀ ਮੇਰੇ ਸਹੁਰੇ ਰਾਜੇ ਨੂੰ, ਸੱਦੋ ਜੀ ਮੇਰੇ ਸਹੁਰੇ ਰਾਜੇ ਨੂੰ, ਜਿਹਨੇ ਲਾਇਆ ਸੱਠ ਹਜ਼ਾਰ, ਮੈਂ ਨਹੀਂ ਬਚਣਾ ਜੀ। ਜਿਹਨੇ ਲਾਇਆ ਸੱਠ ਹਜ਼ਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੀ ਸੱਸ ਰਾਣੀ ਨੂੰ, ਸੱਦੋ ਜੀ ਮੇਰੀ ਸੱਸ ਰਾਣੀ ਨੂੰ, ਜਿਹਨੇ ਪਾਣੀ ਪੀਤਾ ਵਾਰ, ਮੈਂ ਨਹੀਂ ਬਚਣਾ ਜੀ। ਜਿਸ ਪਾਣੀ ਪੀਤਾ ਵਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰਾ ਛੋਟਾ ਦੇਵਰ, ਸੱਦੋ ਜੀ ਮੇਰਾ ਛੋਟਾ ਦੇਵਰ, ਫਿਰ ਭਾਬੀ ਫਿਰ ਭਾਬੀ ਦੀ ਫਰੋਲੇ ਰਾਖ, ਮੈਂ ਨਹੀਂ ਬਚਣਾ ਜੀ। ਫਿਰ ਭਾਬੀ ਦੀ ਫਰੋਲੇ ਰਾਖ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲੋ ਸਿਮਲੇ ਪਹਾੜ, ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੀ ਨਣਦ ਕੁਮਾਰੀ, ਸੱਦੋ ਜੀ ਮੇਰੀ ਨਣਦ ਕੁਮਾਰੀ, ਜਿਹੜੀ ਭਾਬੀ ਤੋਂ ਦਿੰਦੀ ਸੀ ਜਿੰਦ ਵਾਰ, ਮੈਂ ਨਹੀਂ ਬਚਣਾ ਜੀ। ਜਿਹੜੀ ਭਾਬੀ ਤੋਂ ਦਿੰਦੀ ਸੀ ਜਿੰਦ ਵਾਰ, ਮੈਂ ਨਹੀਂ ਬਚਣਾ ਜੀ। ਮੈਨੂੰ ਲੈ ਚੱਲ ਸਿਮਲੇ ਪਹਾੜ, ਮੈਂ ਨਹੀਂ ਬਚਣਾ ਜੀ।
ਸੱਦੋ ਜੀ ਮੇਰੇ ਜੇਠ ਰਾਜੇ ਨੂੰ, ਸੱਦੋ ਜੀ ਮੇਰੇ ਜੇਠ ਰਾਜੇ ਨੂੰ, ਜਿਹੜਾ ਹੱਥੀਂ ਲਿਆਇਆ ਸਾਕ ਮੈਂ ਨਹੀਂ ਬਚਣਾ ਜੀ, ਜਿਹੜਾ ਹੱਥੀਂ ਲਿਆਇਆ ਸਾਕ ਮੈਂ ਨਹੀਂ ਬਚਣਾ ਜੀ, ਮੈਨੂੰ ਲੈ ਚਲੋ ਸਿਮਲੇ ਪਹਾੜ ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੀ ਵੱਡੀ ਜਠਾਣੀ, ਸੱਦੋ ਜੀ ਮੇਰੀ ਵੱਡੀ ਜਠਾਣੀ, ਜਿਹੜੀ ਭੈਣਾਂ ਵਾਂਗੂ ਕਰਦੀ ਪਿਆਰ ਮੈਂ ਨਹੀਂ ਬਚਣਾ ਜੀ, ਜਿਹੜੀ ਭੈਣਾਂ ਵਾਂਗੂ ਕਰਦੀ ਪਿਆਰ ਜੀ ਮੈਂ ਨਹੀਂ ਬਚਣਾ ਜੀ, ਮੈਨੂੰ ਲੈ ਚੱਲੋ ਸਿਮਲੇ ਪਹਾੜ ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰੇ ਕੰਤ ਰਾਜੇ ਨੂੰ, ਸੱਦੋ ਜੀ ਮੇਰੇ ਕੰਤ ਰਾਜੇ ਨੂੰ, ਜਿਸ ਲਾਵਾਂ ਲਈਆਂ ਚਾਰ ਮੈਂ ਨਹੀਂ ਬਚਣਾ ਜੀ, ਜਿਸ ਲਾਵਾਂ ਲਈਆਂ ਚਾਰ ਮੈਂ ਨਹੀਂ ਬਚਣਾ ਜੀ, ਮੈਨੂੰ ਲੈ ਚੱਲੋ ਸਿਮਲੇ ਪਹਾੜ ਮੈਂ ਨਹੀਂ ਬਚਣਾ ਜੀ। ਸੱਦੋ ਜੀ ਮੇਰਾ ਸਾਰਾ ਟੱਬਰ, ਸੱਦੋ ਜੀ ਮੇਰਾ ਸਾਰਾ ਟੱਬਰ, ਜਿਹੜੇ ਰੱਜ ਰੱਜ ਦਿੱਤਾ ਸੀ ਪਿਆਰ ਮੈਂ ਨਹੀਂ ਬਚਣਾ ਜੀ, ਜਿੰਨਾ ਰੱਜ ਰੱਜ ਦਿੱਤਾ ਮੈਂ ਦਿੱਤਾ ਮੈਨੂੰ ਪਿਆਰ ਮੈਂ ਨਹੀਂ ਬਚਣਾ ਜੀ, ਮੈਨੂੰ ਲੈ ਚੱਲੋ ਸਿਮਲੇ ਪਹਾੜ ਮੈਂ ਨਹੀਂ ਬਚਣਾ ਜੀ, ਮੈਨੂੰ ਲੈ ਚੱਲੋ ਸਿਮਲੇ ਪਹਾੜ ਮੈਂ ਨਹੀਂ ਬਚਣਾ ਜੀ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਗਰਮੀ ਦੀ ਰੁੱਤ ਦਾ। ਅਤੇ ਉਹ ਫਿਰ ਕਹਿੰਦੀ ਹੈ ਵੀ ਮੈਂ ਘੁੰਮਣ ਜਾਣਾ ਪਹਾੜਾਂ 'ਚ, ਪਹਾੜਾਂ 'ਚ ਠੰਡੀ ਹਵਾ ਆਉਂਦੀ ਹੈ, ਅਤੇ ਪਰ ਬਹਾਨਾ ਲਾਉਂਦੀ ਮੈਂ ਬਚਦੀ ਨਹੀਂ ਵੀ ਮੈਨੂੰ ਗਰਮੀ ਬਹੁਤ ਲੱਗਦੀ ਹੈ। ਸਾਰਿਆਂ ਨੂੰ ਫਿਰ ਸੱਦਦੀ ਹੈ। ਅਤੇ ਇਹ ਪੰਜਾਬੀ ਲੋਕ ਗੀਤ ਦਾ ਤੁਸੀਂ ਆਨੰਦ ਮਾਣੋ ਅਤੇ ਮੈਨੂੰ ਦਿਓ ਆਗਿਆ। ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।